ਕਈ ਦਿਨ ਪਹਿਲਾਂ ਦੇਸ਼ ਛੱਡ ਕੇ ਗਈ bangladesh ਦੀ ਸਾਬਕਾ ਪ੍ਰਧਾਨ ਮੰਤਰੀ Sheikh Hasina ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ Bangladesh ਦੇ ਹਾਲਾਤਾਂ ਨੂੰ ਲੈ ਕੇ ਵੱਡਾ ਇਲਜ਼ਾਮ ਲਗਾਇਆ ਹੈ। ਉਹਨਾਂ ਨੇ ਕਿਹਾ ਹੈ ਕਿ ਸਥਿਤੀ ਲਈ ਜੋ ਹੈ ਅਮਰੀਕਾ ਜ਼ਿੰਮੇਵਾਰ ਹੈ। Sheikh Hasina ਜੋ ਇਸ ਸਮੇਂ ਭਾਰਤ ਵਿੱਚ ਰਹਿ ਰਹੀ ਹੈ, ਉਹਨਾਂ ਦਾ ਕਹਿਣਾ ਹੈ ਕਿ ਅਮਰੀਕਾ ਨੇ ਉਹਨਾਂ ਨੂੰ ਸੱਤਾ ਤੋਂ ਬੇਦਖਲ ਕੀਤਾ ਹੈ ਕਿਉਂਕਿ ਉਹਨਾਂ ਨੇ ਸੈਂਟ ਮਾਰਟਿਨ ਟਾਪੂ ਨੂੰ ਨਹੀਂ ਸੌਂਪਿਆ ਸੀ। Sheikh Hasina ਦਾ ਕਹਿਣਾ ਹੈ ਕਿ ਸੈਂਟ ਮਾਰਟਿਨ ਟਾਪੂ ਮਿਲਣ ਤੋਂ ਬਾਅਦ ਬੰਗਾਲ ਦੀ ਖਾੜੀ ਤੇ ਅਮਰੀਕਾ ਦਾ ਪ੍ਰਭਾਵ ਵਧੇਗਾ। Sheikh Hasina ਨੇ ਆਪਣੇ ਸੰਦੇਸ਼ 'ਚ ਬੰਗਲਾਦੇਸ਼ੀ ਨਾਗਰਿਕਾਂ ਨੂੰ ਕੱਟੜਪੰਥੀਆਂ ਤੋਂ ਗੁੰਮਰਾਹ ਨਾ ਹੋਣ ਦੀ ਚੇਤਾਵਨੀ ਦਿੱਤੀ ਹੈ। ਆਪਣੇ ਕਰੀਬੀ ਸਹਿਯੋਗੀਆਂ ਰਾਹੀਂ ਭੇਜੇ ਗਏ ਅਤੇ ਈਟੀ ਨੂੰ ਉਪਲਬਧ ਕਰਵਾਏ ਗਏ ਸੰਦੇਸ਼ਾਂ ਦੇ ਵਿੱਚ Sheikh Hasina ਨੇ ਕਿਹਾ ਹੈ ਕਿ ਮੈਂ ਅਸਤੀਫਾ ਇਸ ਲਈ ਦਿੱਤਾ ਹੈ ਕਿ ਮੈਨੂੰ ਲਾਸ਼ਾਂ ਦਾ ਜਲੂਸ ਨਾ ਦੇਖਣਾ ਪਵੇ। ਉਹ ਵਿਦਿਆਰਥੀਆਂ ਦੀ ਲਾਸ਼ਾਂ ਤੇ ਸੱਤਾ ਵਿੱਚ ਆਉਣਾ ਚਾਹੁੰਦੇ ਸਨ, ਪਰ ਮੈਂ ਅਜਿਹਾ ਨਹੀਂ ਹੋਣ ਦਿੱਤਾ। ਮੈਂ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਹਸੀਨਾ ਨੇ ਅੱਗੇ ਕਿਹਾ, ਜੇ ਮੈਂ ਸੈਂਟ ਮਾਰਟਿਨ ਟਾਪੂ ਦੀ ਪ੍ਰਭੂਸੱਤਾ ਛੱਡ ਦਿੰਦੀ ਤੇ ਅਮਰੀਕਾ ਨੂੰ ਬੰਗਾਲ ਦੀ ਖਾੜੀ ਤੇ ਪ੍ਰਭਾਵ ਪਾਉਣ ਦੀ ਇਜਾਜ਼ਤ ਦਿੰਦੀ ਤਾਂ ਮੈਂ ਸੱਤਾ 'ਚ ਰਹਿ ਸਕਦੀ ਸੀ। ਮੈਂ ਆਪਣੇ ਦੇਸ਼ ਦੇ ਲੋਕਾਂ ਨੂੰ ਬੇਨਤੀ ਕਰਦੀ ਹਾਂ, ਕਿਰਪਾ ਕਰਕੇ ਕੱਟੜਪੰਥੀਆਂ ਦੇ ਭੁਲੇਖੇ ਵਿੱਚ ਨਾ ਪਓ। Sheikh Hasina ਅੱਗੇ ਕਹਿੰਦੀ ਹੈ, ਜੇ ਮੈਂ ਦੇਸ਼ ਵਿੱਚ ਰਹਿੰਦੀ ਤਾਂ ਹੋਰ ਜਾਨਾਂ ਚਲੀਆਂ ਜਾਂਦੀਆਂ ਅਤੇ ਹੋਰ ਸਾਧਨ ਤਬਾਹ ਹੋ ਜਾਂਦੇ। ਮੈਂ ਛੱਡਣ ਦਾ ਬਹੁਤ ਮੁਸ਼ਕਲ ਫੈਸਲਾ ਲਿਆ। ਮੈਂ ਤੁਹਾਡੀ ਨੇਤਾ ਬਣੀ ਕਿਉਂਕਿ ਤੁਸੀਂ ਮੈਨੂੰ ਚੁਣਿਆ। ਤੁਸੀਂ ਹੋ ਮੇਰੀ ਤਾਕਤ। ਇਹ ਸੁਣ ਕੇ ਹੰਝੂਆਂ ਨਾਲ ਭਰ ਗਈ ਹੈ ਕਿ ਬਹੁਤ ਸਾਰੇ ਨੇਤਾਵਾਂ ਦੇ ਕਤਲ ਕੀਤੇ ਗਏ ਨੇ, ਵਰਕਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਹਨਾਂ ਦੇ ਘਰਾਂ ਨੂੰ ਤੋੜਿਆ ਗਿਆ ਹੈ। Sheikh Hasina ਨੇ ਅੱਗੇ ਕਿਹਾ ਕਿ ਅਵਾਮੀ ਲੀਗ ਨੇ ਵਾਰ-ਵਾਰ ਆਪਣੀ ਆਵਾਜ਼ ਉਠਾਈ ਹੈ। ਮੈਂ ਹਮੇਸ਼ਾ bangladesh ਦੇ ਭਵਿੱਖ ਲਈ ਪ੍ਰਾਰਥਨਾ ਕਰਾਂਗੀ, ਜਿਸ ਦੇਸ਼ ਲਈ ਮੇਰੇ ਮਹਾਨ ਪਿਤਾ ਲੜੇ, ਉਹ ਦੇਸ਼ ਜਿਸ ਲਈ ਮੇਰੇ ਪਿਤਾ ਅਤੇ ਪਰਿਵਾਰ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ। ਰਿਜ਼ਰਵੇਸ਼ਨ ਅੰਦੋਲਨ ਅਤੇ ਵਿਦਿਆਰਥੀ ਪ੍ਰਦਰਸ਼ਨਾਂ ਦਾ ਜ਼ਿਕਰ ਕਰਦੇ ਹੋਏ ਹਸੀਨਾ ਨੇ ਕਿਹਾ, ਮੈਂ bangladesh ਦੇ ਨੌਜਵਾਨ ਵਿਦਿਆਰਥੀਆਂ ਨੂੰ ਦੁਹਰਾਉਣਾ ਚਾਹੂੰਗੀ ਕਿ ਮੈਂ ਤੁਹਾਨੂੰ ਕਦੇ ਵੀ ਰਜ਼ਾਕਾਰ ਨਹੀਂ ਕਿਹਾ, ਪਰ ਤੁਹਾਨੂੰ ਭੜਕਾਉਣ ਲਈ ਮੇਰੇ ਸ਼ਬਦਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਮੈਂ ਤੁਹਾਨੂੰ ਦੁਹਰਾਉਣਾ ਚਾਹੂੰਗੀ ਕਿ ਮੈਂ ਤੁਹਾਨੂੰ ਦਿਨ ਦੀ ਪੂਰੀ ਵੀਡੀਓ ਦੇਖਣ ਦੀ ਬੇਨਤੀ ਕਰਦੀ ਹਾਂ। ਸਾਜ਼ਿਸ਼ਕਰਤਾਵਾਂ ਨੇ ਤੁਹਾਡੀ ਬੇਗੁਨਾਹੀ ਦਾ ਫਾਇਦਾ ਉਠਾਇਆ ਅਤੇ ਤੁਹਾਨੂੰ ਦੇਸ਼ ਨੂੰ ਅਸਥਿਰ ਕਰਨ ਲਈ ਵਰਤਿਆ।